ਅੱਜ Sach Kahoon ਵੱਲੋਂ ਜੋ ਆਪਣੀ ਬਾਈਵੀਂ ਵਰ੍ਹੇਗੰਢ ਮਨਾਈ ਗਈ ਆ, ਉਹ ਮਾਨਵਤਾ ਭਲਾਈ ਦੇ ਕਾਰਜ ਕਰਕੇ ਜੋ ਪੰਛੀਆਂ ਲਈ ਕਟੋਰੇ ਤੇ ਉਹਨਾਂ ਨੂੰ ਦਾਣਾ ਪਾਣੀ ਰੱਖ ਕੇ ਇਹ ਆਪਣੀ ਜਿਹੜੀ ਮਾਨਵਤਾ ਭਲਾਈ ਦਾ ਜੋ ਅੱਜ ਸਫ਼ਰ ਹੈਗਾ ਉਹ ਮਨਾਇਆ ਗਿਆ। Sach Kahoon ਆਪਣੀ ਬਾਈ ਵਰਿਆਂ ਦੇ ਸਫ਼ਰ ਨੂੰ ਲੈ ਕੇ ਉਸੇ ਤਰ੍ਹਾਂ ਅਡੋਲ ਆ। ਭਾਵੇਂ ਕਿ Sach Kahoon ਨੂੰ ਆਪਣੇ ਰਸਤੇ ਵਿੱਚ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਪਰ Sach Kahoon ਲਗਾਤਾਰ ਆਪਣੀ ਮੰਜ਼ਿਲ ਵੱਲ ਵਧ ਰਿਹਾ ਹੈਗਾ।
ਜੀ ਵੱਲੋਂ ਆਪਣੇ ਪਾਸ ਦਰਸਾਏ ਗਏ ਮਾਰਗ 'ਤੇ ਚੱਲਦੇ ਹੋਏ ਇੱਕ ਬਹੁਤ ਹੀ ਨੇਕ ਕੰਮ ਕਰ ਰਹੇ ਨੇ ਅਤੇ ਕੁਦਰਤ ਦੇ ਪ੍ਰਤੀ ਇੱਕ ਬਹੁਤ ਅੱਛਾ ਸੁਨੇਹਾ ਦੇ ਰਹੇ ਆ ਲੋਕਾਂ ਨੂੰ।
ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਮਨੁੱਖ ਵੀ ਇਹਦਾ ਕਾਰਨ ਬਣਦਾ ਜਾ ਰਿਹਾ, ਕਿਉਂਕਿ ਦਰਖਤਾਂ ਦੀ ਜਿਹੜੀ ਕਟਾਈ ਆ ਲਗਾਤਾਰ ਹੋ ਰਹੀ ਆ, ਦਰਖਤ ਨਹੀਂ ਲੱਗ ਰਹੇ। ਤੇ ਤੁਸੀਂ ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜਿਹੜੇ ਕੋਈ ਵੀ ਚਾਹੇ ਕਾਰਜ ਆ, ਕੋਈ ਜਨਮ ਦਿਨ ਆ, ਚਾਹੇ ਕੋਈ ਵਿਆਹ ਦੀ ਵਰ੍ਹੇਗੰਢ ਆ, ਜਾਂ ਕੋਈ ਵੀ ਆਪਣਾ ਤਿੱਥ ਤਿਉਹਾਰ ਕੋਈ ਮਨਾਉਂਦਾ ਗਾ, ਵੀ ਉਹ ਅਜਿਹੇ ਸਮਾਜਿਕ ਭਲਾਈ ਦੇ ਕਾਰਜ ਕਰਕੇ ਮਨਾਵੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਨਾਲ ਬਿਲਕੁਲ ਸਹਿਮਤ ਹਾਂ। ਕਾਰਨ ਕੀ ਹੈ ਕਿ ਅਸੀਂ ਬੜੇ ਬੜੇ ਜੰਕਸ਼ਨ ਆਪਣੇ ਪਾਸ ਜਲਸੇ ਕਰਦੇ ਹਾਂ, ਫੰਕਸ਼ਨ ਕਰਦੇ ਹਾਂ। ਜਿਵੇਂ ਸਾਡਾ ਕੁਦਰਤ ਦਾ ਵਾਤਾਵਰਨ ਹੈ ਜਿਹੜਾ, ਉਹਦਾ ਵਿੱਚ ਗਰਮੀ ਵੱਧਦੀ ਜਾ ਰਹੀ ਹੈ। ਕਾਰਨ ਹੈ ਸਾਨੂੰ ਪਤਾ ਹੀ ਹੈ, ਪੇੜ ਪੌਦਿਆਂ ਦੀ ਕਟਾਈ ਹੈ।
Sach Kahoon ਅਖਬਾਰ ਵੱਲੋਂ ਅੱਜ ਆਪਣੀ ਬਾਈਵੀਂ ਜਿਹੜੀ ਵਰ੍ਹੇਗੰਢ ਮਨਾਈ ਜਾ ਰਹੀ ਹੈਗੀ, ਤੇ Sach Kahoon ਨੇ ਹਮੇਸ਼ਾ ਸੱਚ ਲਿਖਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈਗੀ, ਜੋ ਹਜੂਰ ਪਿਤਾ ਸੰਤ ਗੁਰਮੀਤ ram rahim ਸਿੰਘ ਜੀ ਇਨਸਾਨ ਵੱਲੋਂ ਮਾਨਵਤਾ ਭਲਾਈ ਦਾ ਤੇ ਸੱਚ ਦਾ ਸਾਥ ਦਾ ਰਸਤਾ ਦਿਖਾਇਆ ਗਾ। Sach Kahoon ਆਪਣੀ ਬਾਈ ਵਰਿਆਂ ਦੇ ਸਫ਼ਰ ਨੂੰ ਲੈ ਕੇ ਉਸੇ ਤਰ੍ਹਾਂ ਅਡੋਲ ਆ। ਭਾਵੇਂ ਕਿ Sach Kahoon ਨੂੰ ਆਪਣੇ ਰਸਤੇ ਵਿੱਚ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਪਰ Sach Kahoon ਲਗਾਤਾਰ ਆਪਣੀ ਮੰਜ਼ਿਲ ਵੱਲ ਵਧ ਰਿਹਾ ਗਾ ਤੇ ਬਾਈ ਵਰਿਆਂ ਦਾ ਸਫ਼ਰ ਤੈਅ ਕਰ ਲਿਆ ਗਾ ਤੇ ਹੁਣ ਇੱਕ ਜਵਾਨ ਅਵਸਥਾ ਦੇ ਵਿੱਚ Sach Kahoon ਪਹੁੰਚ ਚੁੱਕਾ ਗਾ। ਅੱਜ Sach Kahoon ਵੱਲੋਂ ਜੋ ਆਪਣੀ ਬਾਈਵੀਂ ਵਰ੍ਹੇਗੰਢ ਮਨਾਈ ਗਈ ਆ, ਉਹ ਮਾਨਵਤਾ ਭਲਾਈ ਦੇ ਕਾਰਜ ਕਰਕੇ ਜੋ ਪੰਛੀਆਂ ਲਈ ਕਟੋਰੇ ਤੇ ਉਹਨਾਂ ਨੂੰ ਦਾਣਾ ਪਾਣੀ ਰੱਖ ਕੇ ਇਹ ਆਪਣੀ ਜਿਹੜੀ ਮਾਨਵਤਾ ਭਲਾਈ ਦਾ ਜੋ ਅੱਜ ਸਫ਼ਰ ਹੈਗਾ ਉਹ ਮਨਾਇਆ ਗਿਆ। ਸਾਡੇ ਨਾਲ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਐਕਸਾਈਜ਼ ਐਂਡ ਟੈਕਸੇਸ਼ਨ ਵਿਭਾਗ ਤੋਂ ਈਟੀਓ ਅਮਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਅੱਜ ਆਪਣੇ ਕਰ ਕਮਲਾਂ ਦੇ ਨਾਲ ਇੱਥੇ ਜਿਹੜੀ ਇਸ ਕਾਰਜ ਦੀ ਸ਼ੁਰੂਆਤ ਵੀ ਕੀਤੀ ਆ ਤੇ ਪੰਛੀਆਂ ਲਈ ਜਿੱਥੇ ਕਟੋਰੇ ਵੀ ਰੱਖੇ ਨੇ, ਉੱਥੇ ਦਾਣਾ ਪਾਣੀ ਵੀ ਪਾਇਆ। ਸਾਡੇ ਨਾਲ ਨੇਗੇ, ਅਸੀਂ ਉਹਨਾਂ ਨਾਲ ਗੱਲ ਕਰ ਦਿਆਂਗੇ। ਸਰ, Sach Kahoon ਅੱਜ ਆਪਣੀ ਬਾਈਵੀਂ ਵਰ੍ਹੇਗੰਢ ਮਨਾ ਰਿਹਾ ਗਾ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਸ ਤਰ੍ਹਾਂ ਜਿਹੜਾ ਇਹ ਕਾਰਜ ਕੀਤਾ ਗਿਆ ਗਾ, ਤੁਹਾਡੇ ਕੀ ਵਿਚਾਰ ਨੇਗੇ?
ਸਭ ਤੋਂ ਪਹਿਲਾਂ ਤਾਂ ਇਹ ਕਾਰਜ ਬਹੁਤ ਹੀ ਸ਼ਲਾਘਾਯੋਗ ਹੈ। ਕਾਰਨ ਸਭ ਤੋਂ ਵੱਡਾ ਹੈ ਕਿ ਹਰ ਕੋਈ ਆਪਣੇ ਪਾਸ ਵੱਡੇ ਵੱਡੇ ਫੰਕਸ਼ਨਾਂ ਰੱਖ ਕੇ, ਬਹੁਤ ਵੱਡੇ ਵੱਡੇ ਇਵੈਂਟਸ ਕਰਕੇ ਆਪਣੇ ਵਰ੍ਹੇਗੰਢ ਮਨਾਉਂਦੇ ਆ, ਪਰ ਇਹ ਸਭ ਤੋਂ ਇੱਕ ਅਦਭੁਤ ਅਤੇ ਯੂਨੀਕ ਤਰੀਕਾ ਮੈਨੂੰ ਲੱਗਿਆ ਅਤੇ ਮੈਨੂੰ ਇੱਥੇ ਆ ਕੇ ਬਹੁਤ ਹੀ ਖੁਸ਼ੀ ਹੋਈ ਕਿ ਇਹ ਗੁਰੂ ਜੀ ਵੱਲੋਂ ਆਪਣੇ ਪਾਸ ਦਰਸਾਏ ਗਏ ਮਾਰਗ 'ਤੇ ਚੱਲਦੇ ਹੋਏ ਇੱਕ ਬਹੁਤ ਹੀ ਨੇਕ ਕੰਮ ਕਰ ਰਹੇ ਨੇ ਅਤੇ ਕੁਦਰਤ ਦੇ ਪ੍ਰਤੀ ਇੱਕ ਬਹੁਤ ਅੱਛਾ ਸੁਨੇਹਾ ਦੇ ਰਹੇ ਹਨ ਲੋਕਾਂ ਨੂੰ ਕਿ ਇਹ ਕੰਮ ਸਾਨੂੰ ਪਸ਼ੂ ਪੰਛੀਆਂ ਦੇ ਨਾਲ ਕਰਨਾ ਚਾਹੀਦਾ ਹੈ ਕਿ ਉਹਨਾਂ ਨੂੰ ਖਾਣਾ ਅਤੇ ਦਾਣਾ ਪਾਣੀ ਇਹ ਆਪਣੇ ਪਾਸ ਸਾਨੂੰ ਹਰ ਇੱਕ ਘਰ ਦੇ ਵਿੱਚ ਰੱਖਣਾ ਚਾਹੀਦਾ ਹੈ। ਬਾਕੀ ਮੈਂ ਆਪਣੇ ਪਾਸ ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਵਾਰ-ਵਾਰ ਪੜ੍ਹਦਾ ਰਹਿੰਦਾ ਅਤੇ ਜਿਵੇਂ ਮਾਨਵਤਾ ਭਲਾਈ ਦੇ ਕੰਮ ਡੇਰੇ ਵੱਲੋਂ ਚਲਾਏ ਜਾ ਰਹੇ ਹਨ, ਗੁਰੂ ਗੁਰੂ ਜੀ ਦੀ ਇਹਨਾਂ ਦੇ ਪ੍ਰੇਰਨਾ ਸਦਕਾ ਮੈਨੂੰ ਬਹੁਤ ਹੀ ਵਧੀਆ ਲੱਗਿਆ।
ਜੀ ਜੀ ਸਰ, ਜਿਵੇਂ ਜਿਸ ਤਰ੍ਹਾਂ ਐਟਮੋਸਫੇਅਰ ਬਹੁਤ ਜ਼ਿਆਦਾ ਬਦਲ ਰਿਹਾ ਹੈਗਾ, ਤੁਸੀਂ ਦੇਖਦੇ ਹੋ ਇਸ ਵਾਰ ਕਿੰਨੀ ਗਰਮੀ ਪੈ ਰਹੀ ਹੈਗੀ ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਮਨੁੱਖ ਵੀ ਦਾ ਕਾਰਨ ਬਣਦਾ ਜਾ ਰਿਹਾ, ਕਿਉਂਕਿ ਦਰਖਤਾਂ ਦੀ ਜਿਹੜੀ ਕਟਾਈ ਆ ਲਗਾਤਾਰ ਹੋ ਰਹੀ ਆ, ਦਰਖਤ ਨਹੀਂ ਲੱਗ ਰਹੇ। ਤੇ ਤੁਸੀਂ ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜਿਹੜੇ ਕੋਈ ਵੀ ਚਾਹੇ ਕਾਰਜ ਆ, ਕੋਈ ਜਨਮ ਦਿਨ ਆ, ਚਾਹੇ ਕੋਈ ਵਿਆਹ ਦੀ ਵਰ੍ਹੇਗੰਢ ਆ ਜਾਂ ਕੋਈ ਵੀ ਆਪਣਾ ਤਿੱਥ ਤਿਉਹਾਰ ਕੋਈ ਮਨਾਉਂਦਾ ਗਾ, ਵੀ ਉਹ ਅਜਿਹੇ ਸਮਾਜਿਕ ਭਲਾਈ ਦੇ ਕਾਰਜ ਕਰਕੇ ਮਨਾਵੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਬਿਲਕੁਲ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਕਾਰਨ ਕੀ ਹੈ ਕਿ ਅਸੀਂ ਬੜੇ ਬੜੇ ਜੰਕਸ਼ਨ ਆਪਣੇ ਪਾਸ ਜਲਸੇ ਕਰਦੇ ਹਾਂ, ਫੰਕਸ਼ਨ ਕਰਦੇ ਹਾਂ। ਜਿਵੇਂ ਸਾਡਾ ਕੁਦਰਤ ਦਾ ਵਾਤਾਵਰਨ ਹੈ ਜਿਹੜਾ, ਉਹਦਾ ਵਿੱਚ ਗਰਮੀ ਵੱਧਦੀ ਜਾ ਰਹੀ ਹੈ। ਕਾਰਨ ਹੈ ਸਾਨੂੰ ਪਤਾ ਹੀ ਹੈ, ਪੇੜ ਪੌਦਿਆਂ ਦੀ ਕਟਾਈ ਹੈ ਅਤੇ ਆਪਣੇ ਪਾਸ ਵਾਧਾ ਪੋਲਿਊਸ਼ਨ ਹੈ। ਇਸ ਨੂੰ ਰੋਕਥਾਮ ਦੇ ਕਰਨ ਲਈ ਸਭ ਤੋਂ ਵੱਡਾ ਤਾਂ ਦਰੱਖਤ ਸਾਨੂੰ ਲਗਾਉਣੇ ਚਾਹੀਦੇ ਹੈ ਅਤੇ ਪਸ਼ੂ ਪੰਛੀਆਂ ਦੀ ਵੀ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਪਸ਼ੂ ਪੰਛੀ ਜਿਹੜੇ ਹੁੰਦੇ ਨੇ ਸਾਡੇ ਮਿੱਤਰ ਵੀ ਹੈ, ਸਾਡੇ ਨਾਲ ਆਪਣੇ ਪਾਸ ਕਈ ਕੰਮਾਂ ਦੇ ਵਿੱਚ ਸਹਿਯੋਗ ਦਿੰਦੇ ਆ। ਵਿਗਿਆਨਿਕ ਤੌਰ 'ਤੇ ਵੀ ਇਹਨਾਂ ਦਾ ਆਪਣੇ ਪਾਸ ਸਾਡੇ ਲਈ ਬਹੁਤ ਮਹੱਤਵ ਹੈ। ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਵੱਧ ਤੋਂ ਵੱਧ ਇਹੋ ਜਿਹੇ ਮਾਨਵਤਾ ਭਲਾਈ ਕੰਮਾਂ ਦੇ ਵਿੱਚ ਅੱਗੇ ਵੱਧ ਕੇ ਆਓ।